ਅੰਮ੍ਰਿਤਸਰ ਦੇ ਸਾਂਸਦ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਗੁਰਜੀਤ ਸਿੰਘ ਔਜਲਾ ਦੇ ਸਵਾਗਤ ਵਿੱਚ ਤੁਸੀਂ ਦੇ- ਦੇਖ ਸਕਦੇ ਹੋ ਪਲਕਾਂ ਵਿਛਾਈ ਬੈਠੇ ਨੇ ਕਾਂਗਰਸੀ ਲੀਡਰ, ਕਿਉਂਕਿ ਜਿਹੜਾ ਕਿ ਤੇਰਾਂ ਦਸੰਬਰ ਨੂੰ ਉੱਥੇ ਸੰਸਦ ਵਿੱਚ ਸੁਰੱਖਿਆ ਵਿੱਚ ਸੇਂਧਮਾਰੀ ਹੋਈ ਸੀਗੀ, ਤਾਂ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਬੜੀ ਹਿੰਮਤ ਵਿਖਾਈ ਸੀਗੀ ਤੇ ਸਮੋਕ ਜਿਹੜਾ ਬੰਬ ਸੀਗਾ ਉਹ ਸੰਸਦ ਚੋਂ ਬਾਹਰ ਸੁੱਟਿਆ ਸੀਗਾ ਤੇ ਸ਼ਰਾਰਤੀ ਤੱਤਵਾਂ ਨੂੰ ਜਿਹੜਾ ਕਿ ਉਹ ਧਰ ਦਬੋਚਿਆ ਸੀਗਾ। ਤਾਂ ਮੇਰੇ ਨਾਲ ਡਾਕਟਰ ਰਾਜਕੁਮਾਰ ਵੇਰਕਾ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ। ਸਰ, ਆਣਾ ਜਾਣਾ ਲੱਗਾ ਰਹਿੰਦਾ ਸੰਸਦ ਦਾ, ਪਰ ਅੱਜ ਜਿਹੜਾ ਖਾਸ ਕੋਈ ਅਹ, ਜਿਹੜਾ ਕਿ ਸਵਾਗਤ ਕਰਨ ਦੇ ਪਹੁੰਚੇ ਹੋਏ ਹੋ?
ਬਈ ਇਹ ਸਾਡੇ ਵਾਸਤੇ, ਸਾਰਿਆਂ ਵਾਸਤੇ ਬੜੇ ਮਾਣ ਤੇ ਸਨਮਾਨ ਦੀ ਗੱਲ ਹੈ ਕਿ ਅੰਮ੍ਰਿਤਸਰ ਦੇ ਐਮਪੀ ਨੇ ਅੰਮ੍ਰਿਤਸਰ ਦਾ ਨਾਂ ਪੂਰੇ ਹਿੰਦੁਸਤਾਨ ਦੇ ਵਿੱਚ ਰੋਸ਼ਨ ਕੀਤਾ ਹੈ ਔਰ ਪੂਰੀ ਪਾਰਲੀਮੈਂਟ 'ਚ ਜਿੱਥੇ ਉਹਨਾਂ ਦੀ ਵਾਹ ਵਾਹ ਹੋ ਰਹੀ ਹੈ ਔਰ ਉਹ ਇੱਜ਼ਤ ਦੇ ਨਾਲ ਪੂਰਾ ਦੇਸ਼ ਉਹਨਾਂ ਨੂੰ ਦੇਖ ਰਿਹਾ ਹੈ ਕਿ ਸੱਚਮੁੱਚ ਕਹਿੰਦੇ ਆ ਕਿ ਪੰਜਾਬੀ ਦਲੇਰ ਹੁੰਦੇ ਹੈ ਕਿ ਜਦੋਂ ਕਿ ਪਾਰਲੀਮੈਂਟ ਦੇ ਅੰਦਰ ਜਦੋਂ ਅਟੈਕ ਨੂਮਾ ਇਹ ਗੱਲ ਹੋਈ ਹੈ ਔਰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਕਿਸੇ ਨੇ ਬੜੇ ਵੱਡੇ ਕੋਈ ਬੰਬ ਸੁੱਟ ਦਿੱਤੇ ਹੈ, ਗੁਰਜੀਤ ਔਜਲਾ ਨੇ ਉਠਾ ਕੇ ਉਸ ਬੰਬ ਨੂੰ ਵੀ ਉਹ ਪਰੇ ਨੂੰ ਸੁੱਟ ਦਿੱਤਾ, ਡਿਫਿਊਜ਼ ਕੀਤਾ ਔਰ ਉੱਥੇ ਜਿਹੜਾ ਹਮਲਾਕਾਰੀ ਸੀਗਾ ਉਸ ਨੂੰ ਵੀ ਪਕੜਿਆ। ਉਹ ਉਸ ਵਕਤ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਉਹ ਬਈ ਇਹ ਕੋਈ ਪਟਾਕਾ ਹੋ ਸਕਦਾ ਹੈ ਜਾਂ ਕੋਈ ਬੰਬ ਹੋ ਸਕਦਾ ਹੈ। ਮੈਂ ਸਮਝਦਾ ਕਿ ਗੁਰਜੀਤ ਔਜਲਾ ਨੇ ਇਹ ਜਿਹੜੀ ਦਲੇਰੀ ਕੀਤੀ ਹੈ ਕਿ ਜਿਹਦੇ ਨਾਲ ਸਾਰੇ ਐਮਪੀਆਂ ਦੀ ਜਾਨ ਨੂੰ ਬਚਾਉਣ ਵਾਸਤੇ ਜਿੰਨਾ ਉਹਨਾਂ ਨੇ ਉਪਰਾਲਾ ਕੀਤਾ, ਇਹ ਜੀ ਉਹਦੀ ਸ਼ਲਾਘਾ ਜਿੰਨੀ ਵੀ ਕੀਤੀ ਜਾਏ ਘੱਟ ਹੈ। ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣਾ।
ਬਰੇਵਰੀ ਅਵਾਰਡ ਦੇ ਵੀ ਹੱਕਦਾਰ ਨੇ।
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਅਵਾਰਡ ਹੈ ਜਿਹੜੇ ਲੋਕ ਦੇਣ ਵਾਸਤੇ ਆਏ।
ਤੇ ਸਾਬਕਾ ਐਮਐਲਏ ਜੁਗਲ ਕਿਸ਼ੋਰ ਸ਼ਰਮਾ ਵੀ ਇੱਥੇ ਪਹੁੰਚੇ ਹੋਏ ਨੇ ਸਵਾਗਤ ਵਾਸਤੇ। ਸਰ, ਕੀ ਕਹੋਗੇ ਜੀ?
ਮੈਂ ਤੇ ਕਹਿੰਦਾ ਕਿ ਪੰਜਾਬੀ ਜਿੱਥੇ ਵੀ ਹੈਗਾ, ਚਾਹੇ ਬਾਰਡਰ ਤੇ ਹੈਗਾ, ਚਾਹੇ ਪਾਰਲੀਮੈਂਟ ਵਿੱਚ ਹੈਗਾ, ਚਾਹੇ ਲੋਕਾਂ ਦੀ ਸੇਵਾ 'ਚ ਹੈਗਾ, ਤਗੜਾ ਹੈ ਔਰ ਪੰਜਾਬੀ ਤਗੜਾ ਹੋ ਕੇ ਹਰ ਚੀਜ਼ ਦਾ ਮੁਕਾਬਲਾ ਕਰਦਾ ਹੈ। ਐਡੀ ਪੰਜਾਬੀ ਦੀ ਸ਼ਾਨ ਵਧਾਤੀ ਗੁਰਜੀਤ ਔਜਲਾ ਨੇ।
ਪੰਜਾਬੀਆਂ ਦੀ ਸ਼ਾਨ ਵੱਖਰੀ।
ਔਰ ਸਾਰੇ ਅਸੀਂ ਸਾਥੀ ਜਿਹੜੇ ਆ ਉਹ welcome ਕਰਨ ਵਾਸਤੇ ਆਏ ਆ ਤੇ ਡਾਕਟਰ ਆਪਣਾ ਦੱਤੀ ਜੀ ਵੀ ਆਏ ਨੇ ਔਰ ਪਰਮਾਤਮਾ ਚਲਦੀ ਕਲਾ ਕਰੇ ਔਰ ਅਸੀਂ ਉਹਨਾਂ ਦੀ ਵਾਸਤੇ ਸ਼ੁਭ ਕਾਮਨਾ ਦਿੰਦੇ ਆ, ਇਸੇ ਤਰ੍ਹਾਂ ਦਲੇਰੀ ਦੇ ਨਾਲ ਕੰਮ ਕਰਦੇ ਰਹਿਣ।
ਤੇ ਸਾਬਕਾ ਐਮਐਲਏ ਸੁਨੀਲ ਦੱਤੀ ਵੀ ਨੇ। ਸਰ, ਬਹੁਤ ਵੱਡੀ ਦਲੇਰੀ ਵਿਖਾਈ ਸਾਂਸਦ ਗੁਰਜੀਤ ਸਿੰਘ ਔਜਲਾ ਨੇ, ਕੀ ਕਹਿਣਾ? ਥੋੜਾ
ਦੇਖੋ, ਪਹਿਲੀ ਤੇ ਗੱਲ ਜੀ, ਉੱਥੇ ਪਾਰਲੀਮੈਂਟ ਦੇ ਵਿੱਚ ਇਹ ਘਟਨਾ ਹੋਣੀ ਨਹੀਂ ਚਾਹੀਦੀ ਸੀ।
ਜੀ ਜੀ ਜੀ
ਸਿਕਿਉਰਿਟੀ ਬੜੀ ਵੀਕ ਹੈ ਉੱਥੋਂ ਦੀ, ਇਹ ਸਾਬਤ ਹੋ ਗਿਆ। ਪਰ ਔਜਲਾ ਸਾਹਿਬ ਨੇ ਜੋ ਕਰ ਦਿਖਾਇਆ, ਇਹ ਇਹਨਾਂ ਨੇ ਇਹ ਨਹੀਂ ਦੇਖਿਆ ਕਿ ਅਸਲੀ ਬੰਬ, ਉਹਨਾਂ ਨੇ ਤੇ ਆਹੀ ਕਿਹਾ ਅਸਲੀ ਬੰਬ ਆ। ਜਾਨ ਨੂੰ ਜੋਖਮ 'ਚ ਪਾ ਕੇ ਚੁੱਕ ਕੇ ਦੂਰ ਫੈਂਕਿਆ। ਬਾਕੀ ਜਾਨਾਂ ਨੂੰ ਵੀ ਇਹ ਸੋਚਦੇ ਕਿ ਬਚਾਉਣੀਆਂ ਜ਼ਰੂਰੀ ਆ, ਆਪਣੀਆਂ ਆਪਣੀਆਂ ਇਹਨਾਂ ਜਾਨਾਂ ਨੂੰ ਬਚਾਉਣਾ ਜ਼ਰੂਰੀ ਆ, ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ।
ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ।
ਤੋ ਅੱਜ ਆ ਰਹੇ ਆ, ਸਵਾਗਤ ਕਰ ਰਹੇ ਆ ਸਾਰੇ ਹੀ ਉਹਨਾਂ ਦਾ।
ਜੀ ਬਿਲਕੁਲ ਜੀ। ਸੰਜੀਵ ਅਰੋੜਾ ਵੀ ਨੇ, ਕੀ ਕਹੋਗੇ ਜੀ?
ਮੈਂ ਇਹ ਸਮਝਦਾ ਵੀ ਜਿਸ ਤਰ੍ਹਾਂ ਸਾਡੇ ਅੰਮ੍ਰਿਤਸਰ ਦਾ ਮਾਣ ਤੇ ਵਧਿਆ ਹੀ ਵਧਿਆ, ਸਾਡੇ ਪੰਜਾਬ ਦਾ ਮਾਣ ਵਧਿਆ, ਸਾਡੇ ਹਿੰਦੁਸਤਾਨ ਦਾ ਮਾਣ ਵਧਿਆ। ਗੁਰਜੀਤ ਸਿੰਘ ਔਜਲਾ ਨੇ ਜਿੱਥੇ ਆਪਣੀ ਦੇਸ਼ ਭਗਤੀ ਦਾ ਸਬੂਤ ਦਿੱਤਾ, ਉੱਥੇ ਉਹਨੇ ਪੰਜਾਬੀ ਹੋਣ ਦੀ ਦਲੇਰੀ ਵੀ ਵਿਖਾਈ ਹੈ। ਅਸੀਂ ਸਾਰੇ ਬਹੁਤ ਖੁਸ਼ ਹਾਂ ਇਸ ਗੱਲ ਤੇ, ਬਹੁਤ ਮਾਣ ਫਖਰ,
ਪੰਜਾਬੀਆਂ ਦਾ ਸਿਰ ਫਿਰ ਫਖਰ ਨਾਲ ਉੱਚਾ ਹੋ ਗਿਆ।
ਬਿਲਕੁਲ ਫਖਰ ਨਾਲ ਉੱਚਾ ਹੋਇਆ ਜੀ, ਅਸੀਂ ਬੜਾ ਮਾਣ।
ਪੰਜਾਬੀਆਂ ਦਾ ਸਿਰ ਜਿਹੜਾ ਕਿ ਫਖਰ ਨਾਲ ਉੱਚਾ ਹੋ ਗਿਆ। ਜੋ ਸੰਸਦ ਦੀ ਸੁਰੱਖਿਆ ਵਿੱਚ ਸੇਂਧਮਾਰੀ ਹੋਈ ਸੀਗੀ ਤੇਰਾਂ ਦਸੰਬਰ ਨੂੰ, ਤਾਂ ਉਸ ਤੋਂ ਬਾਅਦ ਵੱਡੀ ਦਲੇਰੀ ਵਿਖਾਉਂਦਿਆਂ ਹੋਇਆਂ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਜਿਹੜਾ ਕਿ ਸਮੋਕ ਹੈ, ਉਹ ਬੰਬ ਹੈ, ਉਹ ਜਿਹੜਾ ਕਿ ਸੰਸਦ ਚੋਂ ਬਾਹਰ ਸੁੱਟਿਆ ਸੀਗਾ। ਤੇ ਅੱਜ ਉਹ ਦਿੱਲੀ ਤੋਂ ਅੰਮ੍ਰਿਤਸਰ ਪਹੁੰਚ ਰਹੇ ਨੇ ਸਵਰਨ ਸ਼ਤਾਬਦੀ ਵਿੱਚ, ਤਾਂ ਉਹਨਾਂ ਦੇ ਸਵਾਗਤ ਵਾਸਤੇ ਤੁਸੀਂ ਦੇਖ ਸਕਦੇ ਹੋ ਪਲਕਾਂ ਵਿਛਾਈ ਬੈਠੇ ਨੇ। ਜਿਹਨੇ ਵੀ ਕਾਂਗਰਸੀ ਆਗੂ ਨੇ, ਲੀਡਰ ਸਾਹਿਬਾਨ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਸੰਨੀ ਪਹਿਲਵਾਨ ਵੀ ਨੇ। ਸੰਨੀ ਜੀ, ਕੀ ਕਹੋਗੇ? ਬੜੀ ਵੱਡੀ ਦਲੇਰੀ ਕੀਤੀ ਹੈ ਔਜਲਾ ਸਾਹਿਬ ਨੇ।
ਵੇਖੋ, ਜਿਹੜਾ ਉਹਨਾਂ ਨੇ ਮਾਣ ਜਿਹੜਾ ਵਧਾਇਆ ਸਾਡੇ ਅੰਮ੍ਰਿਤਸਰ ਦਾ, ਅੰਮ੍ਰਿਤਸਰ ਕੰਸਟੀਚੁਐਂਸੀ ਤੋਂ ਐਮਐਲਏ, ਉਹ ਐਮਪੀ ਹੈ, ਔਰ ਉਹਨਾਂ ਨੇ ਜੋ ਮਾਣ ਵਧਾਇਆ ਸਾਡੇ ਅੰਮ੍ਰਿਤਸਰ ਦਾ, ਅਸੀਂ ਸਦਾ ਰਿਣੀ ਰਵਾਂਗੇ ਐਮਪੀ ਸਾਹਿਬ ਦੇ। ਔਰ ਅਸੀਂ ਇਸ ਚੀਜ਼ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੂਰੀ ਦਲੇਰੀ ਦੇ ਨਾਲ ਸਾਰੇ ਸੰਸਦ ਨੂੰ ਬਚਾਉਣ ਦੀ, ਸਾਰੇ ਜਿੰਨੇ ਉੱਥੇ ਵੀ ਮੈਂਬਰ ਆਫ ਪਾਰਲੀਮੈਂਟ ਸੀਗੇ ਉਹਨਾਂ ਨੂੰ ਬਚਾਉਣ ਵਾਸਤੇ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਇਸ ਆ ਦਲੇਰ ਦਲੇਰ ਪੁੱਤ ਜਿਹੜੇ ਆ, ਮਾਵਾਂ ਬਹੁਤ ਘੱਟ ਜੰਮਦੀਆਂ ਨੇ।
ਫਖਰ ਨਾਲ ਸਿਰ ਉੱਚਾ ਹੁੰਦਾ ਜਦੋਂ ਐਸੀ ਘਟਨਾ ਹੁੰਦੀ ਹੈ।
ਬਹੁਤ ਬਿਲਕੁਲ ਬਿਲਕੁਲ ਫਖਰ ਨਾਲ ਸਿਰ ਉੱਚਾ ਹੁੰਦਾ ਆ ਜਦੋਂ ਸਾਡੇ ਕਨਸਟੀਚੁਐਂਸੀ ਦੇ ਐਮਪੀ ਜਿਹੜੇ ਸਾਡੇ ਸਾਡੇ ਹਰਮਨ ਪਿਆਰੇ ਆ, ਸਾਰੇ ਉਹਨਾਂ ਨੂੰ ਪਿਆਰ ਕਰਨ ਵਾਲੇ ਆ ਜਿਹੜੇ ਉਹ।
ਪਹੁੰਚੇ ਹੋਏ ਫਿਰ ਅੱਜ ਸਵਾਗਤ ਵਾਸਤੇ।
ਬਿਲਕੁਲ ਜੀ, ਅੱਜ ਜ਼ੋਰ ਸ਼ੋਰ ਨਾਲ ਉਹਨਾਂ ਦਾ ਸਵਾਗਤ ਹੋਏਗਾ, ਕੋਈ ਗੱਲ ਨਹੀਂ।
ਬਿਲਕੁਲ ਜੀ, ਜ਼ੋਰ ਸ਼ੋਰ ਨਾਲ ਸਵਾਗਤ ਕਰਨ ਵਾਸਤੇ ਜਿਹੜੇ ਕਿ ਇੱਥੇ ਕਾਂਗਰਸੀ ਆਗੂ ਤੇ ਨਾਲ ਵਰਕਰ ਸਾਹਿਬਾਨ ਦਿਖਾਈ ਦੇ ਰਹੇ ਨੇ।
ਭੰਗੜੇ ਪੈ ਰਹੇ ਨੇ, ਆਤਿਸ਼ਬਾਜ਼ੀ ਚਲਾਈ ਜਾ ਰਹੀ ਹੈ ਤੇ ਨਾਲ ਨਾਲ ਸਿਹਰੇ ਜਿਹੜੇ ਨੇ ਉਹ ਵੀ ਲੈ ਕੇ ਇੱਥੇ ਪਹੁੰਚੇ ਹੋਏ ਨੇ। ਤਾਂ ਹੁਣ ਜਿਹੜਾ ਕਿ ਇੰਤਜ਼ਾਰ ਦੀਆਂ ਘੜੀਆਂ ਉਹ ਖਤਮ ਹੋਣ ਵਾਲੀਆਂ ਨੇ, ਤਾਂ ਕੁਝ ਸਮੇਂ ਬਾਅਦ ਹੀ ਸਾਂਸਦ ਗੁਰਜੀਤ ਸਿੰਘ ਔਜਲਾ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਪਹੁੰਚਣ ਵਾਲੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਸਵਾਗਤ ਵਾਸਤੇ ਭੀੜ ਉਮੜੀ ਹੋਈ ਹੈ, ਢੋਲ ਧਮੱਕੇ ਵੱਜ ਰਹੇ ਨੇ ਤੇ ਨਾਲ ਨਾਲ ਜਿਹੜਾ ਕਿ ਦੇਖ ਸਕਦੇ ਹੋ ਸ਼ਤਾਬਦੀ ਜਿਹੜੀ ਕਿ ਇੱਥੇ ਅੰਮ੍ਰਿਤਸਰ ਸਟੇਸ਼ਨ ਤੇ ਪਹੁੰਚ ਚੁੱਕੀ ਹੈ ਤੇ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਭਰਵਾਂ ਸਵਾਗਤ ਕਰਨ ਵਾਸਤੇ ਇੱਥੇ ਕਾਂਗਰਸੀ ਲੀਡਰ ਦੇ ਨਾਲ ਸੈਂਕੜੇ ਵਰਕਰ ਪਹੁੰਚੇ ਹੋਏ ਨੇ। ਵੱਡੀ ਦਲੇਰੀ ਦਾ ਕੰਮ ਕੀਤਾ ਹੈ ਸਾਂਸਦ ਗੁਰਜੀਤ ਸਿੰਘ ਔਜਲਾ ਨੇ, ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ ਤੇ ਸਮੋਕ ਬੰਬ ਨੂੰ ਸੰਸਦ ਚੋਂ ਬਾਹਰ ਤਾਂ ਸੁੱਟਿਆ ਸੀਗਾ, ਨਾਲ ਨਾਲ ਜਿਹੜੇ ਸ਼ਰਾਰਤੀ ਅਨਸਰ ਸੀਗੇ ਉਹਨਾਂ ਨੂੰ ਵੀ ਧਰ ਦਬੋਚਿਆ ਸੀਗਾ। ਤਾਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਦੀਆਂ ਤਸਵੀਰਾਂ, ਜਿੱਥੇ ਕਿ ਸ਼ਤਾਬਦੀ ਐਕਸਪ੍ਰੈਸ ਪਹੁੰਚ ਚੁੱਕੀ ਹੈ, ਨਾਲ ਨਾਲ ਜਿਸ ਵਿੱਚ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਦਿੱਲੀ ਤੋਂ ਇੱਥੇ ਅੰਮ੍ਰਿਤਸਰ ਪਹੁੰਚੇ ਨੇ। ਉਹਨਾਂ ਦਾ ਭਰਵਾਂ ਤੇ ਨਿੱਘਾ ਸਵਾਗਤ ਕਰਨ ਵਾਸਤੇ ਸੈਂਕੜੇ ਹਜ਼ਾਰਾਂ ਵਰਕਰ ਪੱਬਾਂ ਭਾਰ ਹੋਏ ਬੈਠੇ ਨੇ ਤੇ ਇੱਥੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਹੋਏ ਨੇ।
ਬਸ ਮੈਂ ਰਿਣੀ ਹਾਂ ਇਸ ਧਰਤੀ ਦਾ, ਇਸ ਪੰਜਾਬ ਦਾ, ਇਸ ਪੰਜਾਬੀਅਤ ਦਾ ਔਰ ਸਾਡੇ ਗੁਰੂਆਂ ਦੀਆਂ ਸਿੱਖਿਆਵਾਂ ਦਾ, ਸਾਡੇ ਪੁਰਖਿਆਂ ਦਾ ਜਿਹੜੇ ਜ਼ੁਲਮਾਂ ਨਾਲ ਲੜਦੇ ਰਹੇ, ਕਿਉਂਕਿ ਉਹ ਉਹ ਜੀਨ ਸਾਡੇ 'ਚ ਵੀ ਨੇ। ਉਹਨਾਂ ਜੀਨਾਂ ਦੇ ਕਰਕੇ ਅੱਜ ਇਸ ਕਾਬਲ ਹੋਏ ਕਿ ਜਦੋਂ ਕੋਈ ਹਮਲਾ ਹੁੰਦਾ ਦੇਸ਼ ਤੇ, ਸਾਡੇ ਫੌਜੀ ਜਿੱਥੇ ਲੜਦੇ ਨੇ, ਉਹ ਜਜ਼ਬਾ ਸਾਡੇ 'ਚ ਵੀ ਆਇਆ। ਔਰ ਅਸੀਂ ਜਿਹੜਾ ਤੇਰਾਂ ਦਸੰਬਰ ਨੂੰ ਜਿੱਦਾਂ ਪਹਿਲੋਂ ਅਟੈਕ ਹੋਇਆ ਸੀ, ਲੱਗਾ ਕਿ ਉਹੀ ਅਟੈਕ ਹੋ ਗਿਆ, ਪਰ ਖੜ ਗਏ, ਫੜ ਲਿਆ। ਵੱਖਰੀ ਗੱਲ ਹੈ ਕਿ ਉਹ ਧੂਏ ਵਾਲਾ ਬੰਬ ਨਿਕਲਿਆ, ਫੜ ਕੇ ਬਾਹਰ ਸੱਟਿਆ। ਔਰ ਇਹ ਸਾਡੇ ਪਾਰਲੀਮੈਂਟ ਤੇ ਹਮਲਾ ਸਾਡੇ ਦੇਸ਼ ਤੇ ਹਮਲਾ ਹੁੰਦਾ ਹੈ, ਭਾਵੇਂ ਉਹਨਾਂ ਦੇ ਕੁਝ ਕੀ ਸੀ ਉਹ ਉਹ ਤਹਿਕੀਕਾਤ ਦਾ ਇੱਕ ਵਿਸ਼ਾ ਹੈ, ਪਰ ਉਹ ਸਮਾਂ ਜਿਹੜਾ ਸੀ ਬੜਾ ਖਤਰਨਾਕ ਸੀ।
ਸਾਂਸਦ ਔਜਲਾ ਦਾ ਕੀ ਇੰਪ੍ਰੈਸ਼ਨ ਸੀਗਾ, ਫਰਸਟ ਇੰਪ੍ਰੈਸ਼ਨ?
ਉਹ ਤਾਂ ਤੁਸੀਂ ਹੁਣ ਸਾਰੇ ਦੇਖ ਹੀ ਲਿਆ ਬਈ। ਪਹਿਲਾਂ ਇਹ ਸੀ ਵੀ ਜਦੋਂ ਭੱਜੇ ਆਏ ਆ, ਉਹਨਾਂ ਨੂੰ ਡੱਕਣਾ ਸਾਡਾ ਮੇਨ ਮਕਸਦ ਸੀ, ਉਹ ਗਾਂਹ ਨਾ ਵਧਣ। ਉਹਨਾਂ ਨੂੰ ਡੱਕਿਆ, ਉਹਨਾਂ ਦਾ ਖੋਇਆ ਸਿਸਟਮ ਜਿਹਾ ਔਰ ਬਾਹਰ ਸੁੱਟਿਆ। Thank you.
Camera person Sukhpal ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।